ਆਹ ਬੱਕਰੀ ਦਾ 11000 ਮੁੱਲ ਆ। ਤੇ ਰਣਜੀਤ 4000 ਲਾਇਆ ਬਾਈ।
4500 ਲਾਇਆ ਬਈ।
4500।
ਸ਼ਾਮੇ ਲਿਆ ਵਿਚਾਰੇ ਨੂੰ।
ਲੈ ਸ਼ਾਮੇ ਲਿਆ ਵਿਚਾਰੀ ਨੂੰ, ਕਿਉਂ ਗਰਮੀ ਮਾਰਦਾ।
ਬਰਫ ਲਿਆ ਉੱਤੋਂ
ਲਓ ਵੀ
ਲਈਏ ਜੀ ਪੈਸੇ। ਹੋਰ ਫਿਰ ਕੀ ਚਾਹਨਾ ਹੈਗੀ ਤੇਰੀ
ਕਿੰਨਾ ਕੁ ਫਰਕ ਆ ਬਾਈ?
ਸਿੱਧਾ ਇਹ ਮੁੱਲ ਨਾ ਮੰਗ, ਲੈਣ ਦੇਣ ਜਿਆਦਾ ਜਿੰਨਾ ਕੁ ਵਜਨ ਉਹੋ ਜੀ ਗੱਲ ਕਰ।
ਨਹੀਂ ਇੰਨੇ ਚ ਪਹੁੰਚਦੀ ਨਹੀਂ ਆਪਾਂ ਨੂੰ
ਕਿੰਨੇ ਚ ਪੁੱਗਦੀ ਭੋਵੇਂ ਪੁੱਛ ਯਾਰ ਇਹਨੂੰ।
10 ਵੀ।
ਇਹ
ਹੱਥ
ਕਿੰਨੇ ਛੱਡੇਗਾ?
8000 ਦੇ ਦੇ ਦੋ ਥੱਲੇ।
ਪਾ ਲਾ ਉੱਪਰ।
ਅੱਠ ਤਾਂ ਜ਼ਿਆਦੇ ਆ ਬਾਈ ਯਾਰ।
ਕਿੰਨੇ ਛੱਡੇਗਾ? ਕਿੱਥੇ?
ਨਹੀਂ ਯਾਰ ਜਾਇਜ਼ ਹੈਗਾ ਜਮਾਂ।
ਕਿੱਥੇ?
8000 ਤਾਂ ਜ਼ਿਆਦੇ ਆ।
ਇਹ ਹੱਥ ਪਾਈ ਉੱਪਰ।
ਵੇਖ ਲਈ ਮੈਂ।
ਜਮਾਈ ਕਾਗਜ਼ ਦਾ ਪਤਰਾ ਹੀ ਨਹੀਂ ਉੱਤੇ, ਪੁੱਠ ਚ ਹੈ ਹੀ ਨਹੀਂ।
ਪਤਲੀ ਬਲੀ
ਵਾਲੀ ਪਤਲੀ ਹੈ।
ਹੈ ਤਾਂ ਇਹ।
ਉਹ ਗੱਲ ਤਾਂ ਉਹੀ ਹੈ ਨਾ, ਜੇ ਮੋਟੀ ਭਾਰੀ ਹੁੰਦੀ।
ਇਹ ਵਜਨ ਦੇ ਹਿਸਾਬ ਨਾਲ ਜਾਊ ਬਾਈ
ਇਹਦਾ ਵਜਨ ਦੇ ਹਿਸਾਬ ਨਾਲ ਜਾਊਗੀ ਯਾਰ ਪੇਟ ਪੇਟ ਦਾ ਕੀ ਕਰ
ਨਹੀਂ ਨਹੀਂ ਜਾਇਜ਼
ਚੱਲ ਲਿਆ ਸਾਈ ਕੱਢ ਯਾਰ, ਨਵੇੜਾ ਮੈਂ।
ਲਾਂਗੇ ਪੇਟੀ ਪੇਟੀ ਦਾ ਕੀ ਕਰ ਲਾਂਗੇ?
ਪੇਟੀ ਅਗਲੇ ਨੂੰ ਬਾਜੂਗੀ।
ਪੇਟੀ 'ਚ ਕੱਪੜੇ ਰੱਖ ਲੂ।
200 ਦੀ ਵਿਕ ਜੂ, 150 ਦੀ ਵਿਕ ਜੂਗੀ।
ਉਹ ਵੀ ਨਹੀਂ ਹੁਣ ਵਿਕਦੀ ਅੱਜ ਕੱਲ ਦਾ
45 ਲਾਤਾ ਤੂੰ
ਉਹ ਅੱਜ ਕੱਲ ਦੇ ਮੁਰਗਾ ਹੀ ਲੈ ਕੇ
ਉਹ ਨਹੀਂ ਲੈਂਦੇ ਹੈਗੇ
ਕਿਉਂ ਬਾਈ 45 ਲਾਇਆ ਹਾਂ ਬਾਈ ਹੁਣ ਦੱਸ ਦੇ ਖੀਰ ਨੂੰ ਸਿਹਾਰੀਆਂ ਬਿਹਾਰੀਆਂ ਕੱਟ ਦੇ ਹੁਣ ਤੂੰ ਵੀ।
45 ਦਾ ਤਾਂ ਪੱਕੇ ਮੈਂ ਮਿਲਿਆ ਨਹੀਂ ਸੀ
ਕਰਤਕਾਂ ਵੀਰੇ ਸੱਤ ਦੀ ਦੇ ਦੂੰਗਾ ਇਦੋਂ ਥੱਲੇ ਨਹੀਂ
ਉਹ ਯਾਰ ਲਾ ਫੜ ਹੋ ਜੇ ਗੱਲਾਂ
ਓ ਖੜ ਜਾ ਭਰਾਵਾ
ਲਿਆ ਯਾਰ
ਤੂੰ ਸੌਦਾ ਕਰਾਉਂਦਾ ਤੂੰ ਇੱਧਰ ਖਾੜਾ
ਖੜ ਜਾ ਯਾਰ, ਸਾਡੇ ਹੱਥ ਚ ਸਾਈ ਕਾਹਦੇ ਹੱਥ ਤੇ ਫੜਾਈ ਆ ਫਿਰ?
ਨਹੀਂ ਜਾਇਜ਼ ਆ, ਜਾਇਜ਼ ਆ ਯਾਰ
ਉਹ ਯਾਰ ਹੈ ਨਹੀਂ ਵਿੱਚ ਲੱਸੀ
ਆ ਲੈ ਫੜੀ।
ਪੂਰੇ ਕਰ।
ਉਸ ਵਿੱਚ ਮਹਿੰਗੀ ਮਹਿੰਗੀ ਪਈ ਜੀ
ਆਪੋ ਆਪਣੀ ਲਿਖਾਈ। 100 ਨਹੀਂ ਪਾਉਂਦਾ, 200 ਨਹੀਂ ਪਾਉਂਦਾ, ਪੂਰੇ 5 ਦੀ ਹੋਊ।
ਨਹੀਂ ਵੀਰੇ ਯਾਰ
ਯਾਰ ਉਹ ਨਹੀਂ ਯਾਰ
ਰੱਖ ਲਾ।
ਪੰਜ ਦੀ ਨਹੀਂ ਨਹੀਂ ਵੀਰੇ ਪੰਜ ਦੀ ਨਹੀਂ ਹੋਈ ਨਹੀਂ ਯਾਰ
ਵਿੱਚ ਤਾਂ ਦੇਖ ਲੈ ਯਾਰ ਲੱਸੀ ਬਹੁਤ ਹੈਗੀ
ਰੱਖ ਲਾ ਬਾਈ ਯਾਰ
ਆ ਨਹੀਂ ਯਾਰ ਬਾਈ ਯਾਰ।
ਹੌਲੀ
ਹੋਰ ਫਿਰ ਯਾਰ ਕੀ ਆ ਕੇ ਮੋੜਦਾ ਹੁਣ, ਦੱਸੀ ਕਰਾ ਫਿਰ ਤੇਰਾ ਵੀ ਪਤਾ ਲੱਗ ਵਜਨ ਵਿਕਣਾ ਬਾਈ, ਇਹ ਕਿਹੜਾ ਗਾਂ ਸੱਜਰ ਹੈਗੀ ਆ।
ਜਾਇਜ਼ ਆ। ਨਹੀਂ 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 ਯਾਰ, ਇੰਨੇ ਦੀ ਬੱਕਰੀ।
ਚੱਲ ਦੱਸੀ ਫਿਰ।
ਦੱਸੀ।
ਸੱਤ ਤੋਂ ਘੱਟ ਤਾਂ ਮਿਲਣੀ ਨਹੀਂ
ਨਹੀਂ ਯਾਰ, ਸੱਤ ਦੀ ਤਾਂ ਉੱਚੀ ਆ।
ਸਾਥੀ ਬਹੁਤ ਉੱਚੀ ਹੈ
ਆਦੀ ਤੇ ਬੱਚੇ ਤੇ ਕਿਹੜੀ ਥੱਲੇ
ਹਾਂ।
ਉਹਨੂੰ ਨਹੀਂ ਨਾ ਉਹਦੇ ਪੱਲੇ ਪਾਉਣਾ ਕੁਛ
ਨਹੀਂ ਨਹੀਂ
500 ਨੂੰ ਮੀਟ ਨਹੀਂ ਬੱਕਰੀ ਦਾ ਲੈਂਦੇ।
ਇੰਨੇ ਯਾਰ ਪਾਉਤੀ ਨਹੀਂ ਯਾਰ
ਕੋਠੇ ਏਡੀ ਬੱਕਰੀ ਸੀ ਲਾਲ ਹੁਣ ਜਿਹੜੇ ਸੱਤ ਤੇ ਅੜੀ ਵੀ ਸੀਗੀ ਜਿਹੜੀ
ਆਹ ਖੜੀ ਆ ਜੀ ਵੀ ਉਹ ਖੜੀ ਸਾਹਮਣੇ, ਉਹਦਾ ਸੱਤ ਲੱਗਿਆ ਉਹ ਸਾਹਮਣੇ
ਨਹੀਂ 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 ਯਾਰ
ਉਹ
ਖੜੀ ਆ
ਵੀਰੇ
ਦੇਖ ਬੱਕਰੀ ਤਾਂ ਦੇਖ ਲੈ ਪਿੱਛੇ।
ਕੋਈ ਨਹੀਂ ਆਇਆ ਤਾਂ ਵੇਖਿਆ ਜਾਨਵਰ
ਉਹ ਦੱਸੇਗਾ ਵੀ ਫਿਰ
ਨਗਾਹ ਤਾਂ ਮਾਰ ਮਾੜੀ ਝਾਕ ਤਾਂ ਸਹੀ, ਉਹ ਲਾਲ ਬੱਕਰੀ ਕਿੱਡੀ ਹੈ।
ਕੀ ਝਾਕ ਕਰਦਾ ਹੁਣ?
ਨਵੇੜ ਦੇ ਯਾਰ ਬਾਈ ਇਹਦੇ ਚ ਕਿਹੜਾ ਕੋਈ 5-7000 ਕਮਾਉਣਾ ਇਹਨੇ
ਝਾਕ ਬਸ ਸਹੀ ਹੈ ਯਾਰ
ਚੱਲ 4500 ਚ ਲਿਖਾਈ ਕਰਵਾ ਦੂੰ ਯਾਰ ਮੈਂ
ਤਾਂ ਦਾ ਮੈਂ ਪੰਜ ਕਹਿਦਾ ਹੁਣ
ਨਹੀਂ ਨਹੀਂ
ਕਹਿ ਪੰਜ ਤੈਨੂੰ ਇਹ 45 ਆਖੀ ਜਾਵੇ 4 ਆਖੀ ਜਾਵੇ ਕੁਛ ਆਖੀ ਜਾਵੇ।
ਨਹੀਂ ਵੀਰੇ ਨਹੀਂ ਯਾਰ ਇੰਨੇ ਦੀ ਬੱਕਰੀ ਹੈਗੀ ਆ ਵੀ ਯਾਰ
ਕਿੰਨੇ ਦੀ ਆ ਫਿਰ ਤੂੰ ਦੱਸੇਗਾ ਵੀ?
ਤੈਨੂੰ ਦੱਸਤਾ।
ਨਹੀਂ, ਇੰਨੇ ਦੀ ਹੋਣੀ ਨਹੀਂ।
ਸਹੀ ਗੱਲ ਆ ਬਈ ਯਾਰ, ਜਾਇਜ਼ ਆ, ਜਾਇਜ਼ ਆ ਸਾਡੇ ਨਾਲ।
ਆਖਿਆ ਇਹਨੂੰ ਮੈਂ
ਨਹੀਂ ਯਾਰ ਵਜਨ ਹੁੰਦਾ ਨਾ, ਆਪਾਂ ਤੈਨੂੰ ਐ ਨਹੀਂ ਕਹਿੰਦੇ, ਮੈਂ ਵੀ 100 200 ਕਰਦਾ ਓ ਯਾਰ ਨਹੀਂ
ਆ ਲੈ ਸਾਢੇ ਛੇ ਦੀ ਦੇ ਦੂੰਗਾ ਇਹ ਪਉਦੀ ਦਾ ਵੇਖ ਲੈ
ਹੁਣ ਆਖਾਂ ਕੁਛ ਪੁੱਛਿਆ ਨਹੀਂ ਉਹਨੂੰ।
ਕੁਛ ਕੁਛ ਨਾ ਆਖੀ ਹੁਣ ਮੈਂ ਆਖਿਆ ਜਾਊਂਗਾ ਨਾ ਕਿ- ਮੈਂ ਆਖਿਆ ਜਾਊਂਗਾ ਨਾ ਕਹੀਂ।
ਲਿਖਾਈ ਤੂੰ ਕਰਾਉਣੀ ਆ। ਠੀਕ ਆ, ਸਾਢੇ ਪੰਜ ਦੀ ਹੋ ਗਈ ਲਿਖਾਈ ਕਰਾ ਦੀ
ਓ ਯਾਰ ਭੋਮੇ ਉਹੀ ਗੱਲ ਕਰ
ਲਿਖਾਈ ਕਰਾ ਦੀ
ਰੱਖ ਲਾ ਹੁਣ ਉਹ ਰੱਖ ਲਾ
ਨਾ ਨਾ ਨਹੀਂ ਯਾਰ ਹੁਣ ਬੱਕਰੀ ਰੱਖ ਲਾ ਫਿਰ ਲਾ
ਉਹ ਰੱਖ ਲਾ ਬਾਈ ਖੜ ਜਾ ਯਾਰ ਬਾਈ।
ਲੈ ਫਿਰ ਬੱਕਰੀ ਨਹੀਂ, ਬੱਕਰੀ ਨਹੀਂ ਰੱਖਣ ਦੇਣੀ ਤੇਰੇ
ਬੱਕਰੀ ਰੱਖ ਲਾ।
ਨਹੀਂ ਨਹੀਂ
ਕੋਲੇ ਆਉਣੀ ਬੱਕਰੀ।
ਬਾਈ ਜਮਾ।
ਨਹੀਂ ਵੀਰੇ ਤੂੰ
ਉਹ ਨਹੀਂ ਕੁਛ ਹੁੰਦਾ।
ਸਿਰਾ ਲੱਗ ਗਿਆ ਕਿੱਧਰ ਗਿਆ ਹੁਣ ਮੋਟਾ ਜਾ, ਉਹ ਵੀ ਨਹੀਂ ਦੀਂਦਾ ਪਤੰਦਰ।
ਨਹੀਂ ਨਹੀਂ ਬਈ ਸਾਡੇ ਨਹੀਂ ਯਾਰ, ਇੰਨੇ ਦੀ ਲਿਖਾਈ ਕਰਾ ਕੇ ਫਿਰ ਮੈਨੂੰ
ਬਸ
ਓਏ ਉਹਦਾ 4500 ਜਾਂਦਾ ਸੀ ਤੇਰੇ ਸਾਹਮਣੇ ਭਰਾਵਾ
ਤਾਂ ਉੱਥੇ ਹੀ ਪੈ ਗਈ ਯਾਰ ਨਹੀਂ
ਲਿਖਾਈ ਕਰਾ ਕੇ ਫਿਰ
ਮੇਰਾ ਮਸੇਰ ਨਹੀਂ, ਉਹ ਤੂੰ ਦੁਸ਼ਮਣ ਨਹੀਂਗਾ।
ਹਜ਼ਾਰ ਪਤਾ
ਨਹੀਂ ਯਾਰ।
ਓ ਯਾਰ ਮੈਂ ਮੈਨੂੰ ਮਾਰ ਪੈਂਦੀ ਵੀਰੇ
ਕਿੰਨੇ ਚ ਕਰਤੀ?
ਆ ਲੈ ਛੇ ਚ ਕਰ ਦਿੰਨਾ ਇਦੋਂ ਥੱਲੇ ਨਹੀਂ
ਪੰਜ 55 ਸੀ ਲਿਖਾਈ ਆਪੋ ਆਪਣੀ।
ਯਾਰ ਰੱਖ ਲਾ ਫਿਰ ਹੁਣ ਉਹ ਛੀ ਤੇਰੇ ਗਿਣ ਕੇ ਪਾਇਆ ਰੱਖ ਲਾ ਗਿਣ ਪੈਸੇ ਯਾਰ ਤੂੰ
ਹਾਂ ਲਿਖਾਈ ਹਾਂ
55 ਚ ਲਿਖਾਈ ਆਪੋ ਆਪਣੀ ਤੂੰ ਪੈਸੇ ਗਿਣ ਤੂੰ ਵੀ।
ਕਰਨਾ ਆਖਣਾ ਤੂੰ ਵੀ।
ਪੈਸੇ ਕਰ ਤੂੰ ਯਾਰ ਘੰਟਾ ਹੋ ਗਿਆ ਤੈਨੂੰ ਖੜੇ ਨੂੰ ਉਹੀ ਤਾਂ ਗੱਲ ਹੈ।
ਹੋਰ ਯਾਰ ਚੱਲ ਗਿਣੋ ਪੈਸੇ ਯਾਰ ਵਟਿਆ ਸੋ ਖੱਟਿਆ ਬਾਈ ਕੁਛ ਨਹੀਂ ਹੁੰਦਾਗਾ।
55 ਚ ਲਿਖਾਈ ਆਪੋ ਆਪਣੀ
ਨਹੀਂ ਵੀਰੇ ਲਿਖਾਈ ਨਹੀਂ ਆਪੋ ਆਪਣੀ 5500 ਸਿੱਧਾ ਨਾਲ ਦੇ ਦੇ ਨਹੀਂ ਨਹੀਂ ਯਾਰ ਫੇਰ ਫੜ ਲਾ ਸਹੀ ਯਾਰ ਪਤੰਦਰਾ
ਆਪੋ ਆਪਣੀ ਆਪੋ ਆਪਣੀ। ਉਹ ਭਰਾਵਾ ਉਹਨੇ ਕੀਤੀ ਆ
100 ਰੁਪਏ ਪਿੱਛੇ ਬਦਲੇ
6 ਦਾ ਕਹੀ ਜਾਂਦਾ ਯਾਰ 6 ਦਾ ਕਹੀ ਜਾਂਦਾ ਲਿਖਾਈ ਤੁਹਾਡੀ ਨਹੀਂ
ਉਹ ਮੈਂ ਦੇ ਦੂੰ ਸੌ ਭਰਾਵਾ ਲਾਹੌਰ ਦਾ ਤੂੰ ਨਾ ਨਹੀਂ
ਅਸੀਂ ਤੇ ਇਹਨੇ ਲਿਖਾਈ ਦਾ ਯਾਰ।
ਨਹੀਂ ਯਾਰ ਲਿਖਾਈ ਦੇ ਦੇ ਯਾਰ ਕੋਈ
ਅਸੀਂ ਦੇ ਦੇ ਫਿਰ ਸਾਡੀ ਗਲਤੀ ਆ।
ਇਹਦਾ ਹੁਣ ਪੰਚਾਇਤ ਨੇ ਕਰਤੀ।
5.5 ਦੇ ਮੈਨੂੰ
ਐ ਨਹੀਂ ਕਰੀਦਾ ਹੁੰਦਾਗਾ।
ਨਹੀਂ ਆਪਾਂ ਯਾਰ ਤੁਹਾਨੂੰ ਕਿਹਾ ਹੀ ਨਹੀਂਗਾ ਆਪਾਂ ਗੱਲ ਹੀ ਨਹੀਂ ਕੀਤੀ ਉਹ
ਗਿਣ ਗਿਣ ਪੈਸੇ ਗਿਣ ਤੇ ਚਲੋ ਲਿਖਾਈ ਕਰੋ।
ਤਿੰਨ ਆ ਗਿਆ।
ਪੰਜ
ਕਿਹੜਾ ਨੱਬ ਦੇਣੇ ਆ ਨੇ
ਲਿਖਾਈ ਇਹਦੀ ਹੁਣ।
ਨਹੀਂ
ਆਪੋ ਆਪਣੀ ਆ ਨਹੀਂ ਆਪੋ ਆਪਣੀ ਲਿਖਾਈ ਇਹਨੇ ਨਹੀਂ
ਆਪੋ ਆਪਣੀ ਆ। ਕੋਈ ਨਹੀਂ 100 ਨਾਲ
ਚੱਲ
ਕਰਾਉਣੀ
100 ਸੋਨਾ ਦਾ ਫਰਕ ਨਹੀਂ ਪੈਂਦਾ ਮੋਟਰਸਾਈਕਲ ਦਾ ਲਾ-
ਯਾਰ ਹੋ ਗਈ ਫੇਰ ਦੇਖੀ ਜਾਊਗੀ
ਆਪੋ ਆਪਣੀ ਚਲੋ ਬਾਈ ਲਿਖਾਈ ਕਰਾਓ।
ਉਹ ਮੋੜ ਕੇ ਜਾਂਦਾ ਉਹਨੇ
ਕਿਹੜਾ ਪਿੰਡ ਆ ਬਾਈ
ਕਿਆ ਜਾਇਜ਼
ਮੋੜ ਕੇ ਜਾਂਦਾ ਉਹਦਾ ਤੇਲ ਪਾ ਜਾਣਾ ਜਾਂ ਤੇਰਾ
ਕਿਹੜਾ ਪਿੰਡ ਆ
ਉੱਥੇ ਹਜ਼ੂਰਾ ਸਿੰਘ ਵਾਲੇ।
ਤੇਲ ਬਚ ਜਾਣਾ ਸੀ।
ਕੋਠੇ ਹਜੂਰਾ ਸਿੰਘ ਵਾਲੇ ਤੋਂ ਬਾਈ ਬੱਕਰੀ ਲੈ ਕੇ ਆਇਆ ਸੀਗਾ ਪੰਜਾਂ ਮਿੰਟਾਂ 'ਚ ਬਾਈ ਨੇ ਵੇਚਤੀ ਤੇ ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ ਜੁੜੇ ਰਹੋ ਆਪਣੇ ਚੈਨਲ ਦੇ ਨਾਲ।